ਦੋਸਤੋ, ਆਪਣੇ ਸਰੀਰ ਦਾ ਜਾਂ ਆਪਣੀ ਸੁੰਦਰਤਾ ਦਾ ਖਿਆਲ ਰੱਖਣਾ ਕੋਈ ਮਾੜੀ ਗੱਲ ਨਹੀਂ। ਕੋਈ ਬੰਦਾ ਸੋਹਣਾ ਹੋਣਾ ਵੀ ਚਾਹੁੰਦਾ ਹੁੰਦਾ, ਥੋੜ੍ਹਾ ਸੁੰਦਰ ਦਿਖਣਾ ਚਾਹੁੰਦਾ, ਕੱਪੜੇ ਵਧੀਆ ਪਾਉਂਦਾ, ਕੋਈ ਏਡੀ ਗੱਲ ਨਹੀਂ। ਪਰ ਜੇ ਕੋਈ ਹੰਕਾਰ ਕਰਦਾ, ਕਿਸੇ ਨੂੰ ਨੀਵਾਂ ਦਿਖਾਉਂਦਾ ਜਾਂ ਆਪਣੇ ਆਪ ਨੂੰ ਬਹੁਤ ਸ੍ਰੇਸ਼ਟ ਸਮਝਦਾ ਵੀ ਦੂਜਾ ਨੀਵਾਂ, ਚਾਹੇ ਉਹ ਜਾਤ ਦਾ ਹੰਕਾਰ ਆ, ਚਾਹੇ ਕਿਸੇ ਧਰਮ ਕਰਕੇ ਜਾਂ ਕਿਸੇ ਸ੍ਰੇਸ਼ਟ ਕਰਕੇ। ਲੋਕ ਲੜੀ ਜਾਂਦੇ ਨੇ, ਸਾਡੀ ਜਾਤ ਉੱਚੀ ਆ ਜਾਂ ਸਾਡਾ ਧਰਮ ਉੱਚਾ ਵਾ, ਕੁੱਲ ਉੱਚੀ ਆ। ਕੋਈ ਪੈਸੇ ਕਰਕੇ ਕਿਸੇ ਨੂੰ ਨੀਵਾਂ ਦਿਖਾਉਂਦਾ ਵਾ, ਕਈ ਸੁੰਦਰਤਾ ਕਰਕੇ ਕਿਸੇ ਦਾ ਰੰਗ ਰੂਪ ਪਰਮੇਸ਼ਰ ਵੱਲੋਂ, ਕਿਉਂ ਕੋਈ ਜਾਂ ਚਿੱਟਾ ਜਾਂ ਕਾਲਾ ਰੰਗ ਤਾਂ ਸਭ ਵੱਧ ਰੰਗ ਤਾਂ ਹੁੰਦੇ ਨਹੀਂ, ਤੇ ਕਿਸੇ ਨੂੰ ਰੰਗ ਕਰਕੇ ਕੋਈ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਵੀ ਮਜ਼ਾਕ ਉਡਾਉਂਦੇ ਆ। ਇਹ ਇਨਸਾਨ ਨੂੰ ਹਮੇਸ਼ਾ ਇਹ ਚੀਜ਼ ਸਮਝਣੀ ਚਾਹੀਦੀ ਸੀ ਹੈ ਕੀ ਆ, ਇੱਕ ਪੋਚਾ ਮਾਰਿਆ ਉੱਤੇ ਸਰੀਰ ਦੇ ਉੱਤੇ ਪਰਮੇਸ਼ਰ ਨੇ, ਇੱਕ ਸਾਡੀ ਮਹਾਰਾਜ ਨੇ ਪੱਤ ਰੱਖੀ ਹੋਈ ਆ। ਅਸੀਂ ਇੱਕ ਦੂਜੇ ਦੀ ਕਦੇ ਲਾਜ ਨਹੀਂ ਰੱਖਦੇ। ਸਾਨੂੰ ਕਿਸੇ ਦਾ ਨਾ ਪਤਾ ਲੱਗ ਜੂ ਕੋਈ ਗੱਲ, ਅਸੀਂ ਰੌਲਾ ਪਾਉਂਦੇ ਫਿਰਦੇ ਆ, ਪਰ ਪਰਮੇਸ਼ਰ ਸਾਡੀ ਪੱਤ ਰੱਖਦਾ। ਸਾਡੇ ਮਨ ਵਿੱਚ ਚੌਵੀ ਘੰਟੇ ਵਿਕਾਰ ਚੱਲਦੇ ਆ, ਪਰ ਦੂਜੇ ਨੂੰ ਪਤਾ ਨਹੀਂ ਲੱਗਣ ਦਿੰਦਾ। ਉਹਨੇ ਸਾਡੀ ਪੱਤ ਰੱਖੀ। ਸਾਡੇ ਕੀ ਆ, ਮਾਸ, ਗੰਦ, ਰੇਸ਼ਾ ਸਰੀਰ ਦੇ ਵਿੱਚ ਉੱਤੇ ਇੱਕ ਪੋਚਾ ਮਾਰਿਆ ਪ੍ਰਮਾਤਮਾ ਨੇ, ਤਾਂ ਪਤਾ ਨਹੀਂ ਲੱਗਦਾ, ਸੋਹਣੇ ਲੱਗਦੇ ਆ ਅਸੀਂ। ਅਸੀਂ ਆਪਣੇ ਆਪ ਨੂੰ ਸੁੰਦਰ ਸੋਹਣੇ ਸਮਝੀ ਜਾਂਦੇ ਆ, ਜਦ ਕਿ ਇਨਸਾਨ ਦੇ ਅੰਦਰ ਜੇ ਦੇਖਣ ਲੱਗ ਜਾਈਏ ਤਾਂ ਨਿਰੇ ਕੀਟਾਣੂ, ਰੇਸ਼ਾ, ਖੂਨ ਤੇ ਸਾਰਾ ਗੰਦ ਹੀ ਗੰਦ ਆ। ਬਾਬਾ ਜੀ ਦਾ ਹੁਕਮ ਆ ਤੇ ਪੂਰਾ ਸ਼ਲੋਕ ਨਹੀਂ, ਮੈਂ ਅੱਧ ਚੋਂ ਬੇਨਤੀ ਕਰਨੀ ਚਾਹੂੰ। ਮਹਾਰਾਜ ਕਹਿੰਦੇ, ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ, ਲੂਣ। ਅੰਨ ਦੇਵਤਾ, ਪਾਣੀ ਵੀ ਦੇਵਤਾ ਤੇ ਬਸੰਤਰ ਅੱਗ, ਇਹ ਦੇਵਤਾ ਤੇ ਲੂਣ। ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ। ਪੰਜਵਾਂ ਘਿਓ ਪਾ ਲਿਆ ਤਾਂ ਪਵਿੱਤਰ ਭੋਜਨ ਤਿਆਰ ਹੋ ਗਿਆ। ਪਾਪੀ ਸਿਉ ਤਨ ਗੱਡਿਆਂ ਥੁੱਕਾਂ ਪਈਆਂ ਤਿੱਤ। ਤੇ ਪਾਪੀ ਨੇ ਸਰੀਰ ਵਿੱਚ ਗੱਡਿਆ, ਖਾਧਾ ਤੇ ਜਦੋਂ ਬਾਹਰ ਕੱਢਿਆ ਤੇ ਗੰਦ ਬਣਾ ਕੇ ਕੱਢਤਾ। ਖਾਧੇ ਦੇਵਤੇ ਪੰਜ, ਜਦੋਂ ਬਾਹਰ ਕੱਢੇ ਗੰਦ ਬਣਾਤਾ, ਤੇ ਫਿਰ ਲੋਕ ਉਹਨੂੰ ਦੇਖ ਕੇ ਥੁੱਕਦੇ ਨੇ, ਥੁੱਕਾਂ ਪਈਆਂ ਤਿੱਤ। ਜਿਤ ਮੁਖ ਨਾਮ ਨਾ ਉਚਰੈ, ਬਿਨ ਨਾਵੈ ਰਸ ਖਾਏ, ਨਾਨਕ ਏਵੈ ਜਾਣੀਐ ਤਿਤ ਮੁਖ ਥੁੱਕਾਂ ਪਾਏ। ਇਨਸਾਨ ਜਿਹੜੇ ਮੁਖ ਨਾਲ ਨਾ ਪ੍ਰਭੂ ਦਾ ਨਾਮ ਸਿਮਰਨ ਕਰਨਾ ਜਾਂ ਚੰਗੀਆਂ ਗੱਲਾਂ ਕਰਨੀਆਂ, ਗੁਣ ਪੈਦਾ ਕਰਨੇ ਆ, ਲੋਕਾਂ ਨੂੰ ਵਧੀਆ ਮਿੱਠਾ ਬੋਲਣਾ ਵਾ, ਉਹਦੇ ਨਾਲ ਗਾਲਾਂ ਕੱਢਦਾ ਵਾ, ਗਲਤ ਬੋਲਦਾ, ਮਨ ਦੁਖਾਉਂਦਾ ਲੋਕਾਂ ਦੇ, ਉਹ ਸਮਝ ਲਓ ਫਿਰ ਮੂੰਹ ਤੇ ਥੁੱਕਾਂ ਹੀ ਪੈਣੀਆਂ ਨੇ। ਰੱਬ ਦੇ ਘਰ ਦੇ ਜਾ ਕੇ ਉਹ ਬੰਦੇ ਦਾ ਨਰਾਦਰ ਹੀ ਹੋਣਾ, ਕਦੇ ਉਹਦੀ ਉਸਤਤ ਨਹੀਂ ਹੋਣੀ। ਇਸ ਲਈ ਸੁੰਦਰਤਾ ਤੁਹਾਡੀ ਇੱਥੇ ਹੀ ਸੜ ਜਾਂਦੀ ਆ। ਬਾਹਲਾ ਇਹ ਚੀਜ਼ ਦਾ ਹੰਕਾਰ ਨਾ ਕਰੋ, ਨਾ ਸੁੰਦਰ ਹੋਣ ਦਾ, ਨਾ ਜਾਤ ਦਾ, ਨਾ ਕੁੱਲ ਦਾ, ਨਾ ਪੈਸੇ ਦਾ। ਹਰ ਇੱਕ ਦਾ ਸਤਿਕਾਰ ਕਰੋ, ਸਭ ਦੇ ਵਿੱਚ ਪਰਮੇਸ਼ਰ ਵਸਦਾ। ਧੰਨਵਾਦ।